ਜੇਕਰ ਤੁਸੀਂ ਘਰੋਂ ਨਿਕਲਦੇ ਹੋ, ਇਕੱਲੇ ਨਿਕਲਦੇ ਹੋ ਜਾਂ ਕੋਈ ਮਹਿਲਾ ਘਰੋਂ ਨਿਕਲਦੀ ਹੈ ਤੇ ਆਪਣਾ ਧਿਆਨ ਆਪ ਹੀ ਰੱਖਣਾ ਪੈਣਾ, ਕਿਉਂਕਿ ਤੁਹਾਨੂੰ ਇੱਕ ਇਹੋ ਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਨੂੰ ਦੇਖ ਕੇ ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ ਕਿ ਦਿਨ ਦਿਹਾੜੇ ਕੋਠੀਆਂ ਦੇ ਇਲਾਕੇ ਦੇ ਵਿੱਚ, ਵਧੀਆ ਇਲਾਕੇ ਦੇ ਵਿੱਚ ਇੱਕ ਮਹਿਲਾ ਬਜ਼ੁਰਗ ਜੋ ਕਿ ਪੈਦਲ ਕਿਤੇ ਜਾ ਰਹੀ ਸੀ, ਹੱਥ ਵਿੱਚ ਪਰਸ ਫੜਿਆ ਸੀ ਕਿ ਦੋ ਨੌਜਵਾਨ ਬਾਈਕ ਤੇ ਆਏ ਤੇ ਉਹਦੇ ਲਾਗੇ ਦੇ ਹੋ ਕੇ ਉਹਦਾ ਪਰਸ ਖੋਹ ਕੇ ਰਫੂ ਚੱਕਰ ਹੋ ਗਏ, ਜਿਸ ਤੋਂ ਬਾਅਦ ਮਹਿਲਾ ਜਿਹੜੀ ਹੈਗੀ ਸੀ ਉਹ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਪਰਸ ਨੂੰ ਸੜਕ ਦੇ ਉੱਤੇ ਡਿੱਗ ਪਈ, ਸੱਟ ਵੀ ਲੱਗ ਗਈ। ਲੇਕਿਨ ਤਸਵੀਰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਤੇ ਪੰਜਾਬ ਦੇ ਇਸ ਰੰਗਲੇ ਪੰਜਾਬ ਦੇ ਹੁਣ ਦੇ ਹਾਲਾਤ, ਇਹ ਨਸ਼ੇ ਨੂੰ ਕਹਿ ਲਓ ਜਾਂ ਲੁੱਟਾਂ ਖੋਹਾਂ ਨੂੰ ਕਹਿ ਲਓ ਜਾਂ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਨੂੰ ਕਹਿ ਲਓ ਜਾਂ ਢਿੱਲੇ ਕਾਨੂੰਨਾਂ ਨੂੰ ਕਹਿ ਲਓ, ਕੁਝ ਵੀ ਕਹਿ ਲਓ, ਇਹ ਤਾਂ ਹਾਲਾਤ ਜਿਹੜੇ ਹੈਗੇ ਆ ਉਹ ਤੇ ਹੈ ਹੀ ਹੈਗੇ ਆ। ਹਰ ਰੋਜ਼ ਲੁੱਟਾਂ ਖੋਹਾਂ ਸ਼ਰੇਆਮ ਹੁੰਦੀਆਂ ਪਈਆਂ ਹੈਗੀਆਂ, ਹਰ ਰੋਜ਼ ਜਿਹੜੀ ਹੈਗੀ ਚੋਰੀਆਂ ਚਕਾਰੀਆਂ ਹੁੰਦੀਆਂ ਪਈਆਂ ਹੈਗੀਆਂ, ਸ਼ਰੇਆਮ ਨੌਜਵਾਨ ਜਿਹੜੇ ਹੈਗੇ ਆ ਚਿੱਟੇ ਦਾ ਨਸ਼ਾ ਕਰਦੇ ਪਏ ਨੇ, ਇੱਕ ਬਹੁਤ ਸਾਰਾ ਚਿੱਟਾ ਵੇਚਦੇ ਵੀ ਅਕਸਰ ਨਜ਼ਰ ਆਉਂਦੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਤਾਂ ਵਾਇਰਲ ਹੁੰਦੀਆਂ, ਲੇਕਿਨ ਜਦੋਂ ਇਹ ਫੜੇ ਜਾਂਦੇ ਨੇ ਕਿ 2-4 ਦਿਨਾਂ ਬਾਅਦ ਜ਼ਮਾਨਤ ਕਰਾ ਕੇ ਘਰ ਨੂੰ ਆ ਜਾਂਦੇ ਨੇ ਕਿ ਫਿਰ ਉਸੇ ਤਰ੍ਹਾਂ ਹੀ ਕਾਰੋਬਾਰ ਦੇ ਵਿੱਚ ਲੱਗ ਜਾਂਦੇ ਹੈਗੇ ਨੇ। ਇਸ ਤਰ੍ਹਾਂ ਦੇ ਹਾਲਾਤ ਹੁਣ ਬਣਦੇ ਨਜ਼ਰ ਆਉਂਦੇ ਪਏ ਨੇ। ਸਰਕਾਰਾਂ ਨੇ ਅਜੇ ਤੱਕ ਕੋਈ ਵੀ ਹਥਕੰਡਾ ਇਹੋ ਜਿਹਾ ਨਹੀਂ ਅਪਣਾਇਆ ਜਿਹੜਾ ਕਿ ਇਹਨਾਂ ਨੂੰ ਲੰਬੇ ਸਮੇਂ ਲਈ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ, ਕਿ ਸਖਤ ਕਾਨੂੰਨ ਲਿਆਂਦੇ ਜਾਣ। ਇਸ ਤਰ੍ਹਾਂ ਦਾ ਕੋਈ ਵੀ ਉਪਰਾਲਾ ਤਾਂ ਅਜੇ ਨਹੀਂ ਕੀਤਾ, ਲੇਕਿਨ ਲੋਕ ਪੰਜਾਬ ਦੇ ਹੋਰ ਦੁਖੀ ਹੋ ਗਏ ਨੇ, ਹੋਰ ਪਰੇਸ਼ਾਨ ਹੋ ਗਏ ਨੇ। ਸੋਚਿਆ ਸੀ ਸਰਕਾਰਾਂ ਬਦਲਾਂਗੇ ਤੇ ਬਦਲਾਵ ਆਏਗਾ, ਲੇਕਿਨ ਬਦਲਾਵ ਤਾਂ ਨਹੀਂ ਆਇਆ। ਬਦਲਾਵ ਇਹ ਜ਼ਰੂਰ ਆ ਗਿਆ ਕਿ ਵਾਰਦਾਤਾਂ ਲਗਾਤਾਰ ਵੱਧ ਗਈਆਂ, ਲੁੱਟਾਂ ਖੋਹਾਂ ਲਗਾਤਾਰ ਵੱਧ ਗਈਆਂ, ਚੋਰੀਆਂ ਚਕਾਰੀਆਂ ਲਗਾਤਾਰ ਵੱਧ ਗਈਆਂ ਔਰ ਸੁਣਵਾਈ ਨਾਂ ਦੀ ਚੀਜ਼ ਜ਼ੀਰੋ ਹੁੰਦੀ ਨਜ਼ਰ ਆਉਂਦੀ ਪਈ। ਵੀਡੀਓ ਦੇਖ ਕੇ ਆਪਣੇ ਕਮੈਂਟ ਜ਼ਰੂਰ ਦਿਓ ਪੰਜਾਬੀਓ।